ਜੇਕਰ ਤੁਹਾਡੇ ਘਰ ਬਾਹਰ ਵੀ ਸੀਵਰੇਜ ਦਾ ਢੱਕਣ ਬਦਲਣ ਦੇ ਲਈ ਅਜਿਹਾ ਕੋਈ ਸ਼ਖਸ ਆਉਂਦਾ ਹੈ ਤਾਂ ਸਾਵਧਾਨ ਹੋ ਜਾਓ, ਕਿਉਂਕਿ ਇਹ ਚੋਰ ਨੇ ਜਿਨ੍ਹਾਂ ਵੱਲੋਂ ਲੋਹੇ ਦੇ ਢੱਕਣ ਬਦਲ ਕੇ ਸੀਮੈਂਟ ਦੇ ਢੱਕਣ ਲਗਾਏ ਜਾ ਰਹੇ ਨੇ। ਇਹ ਮਾਮਲੇ ਕਾਫੀ ਸਾਹਮਣੇ ਆ ਚੁੱਕੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿੰਜ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਇਹ ਤਿੰਨ ਬੰਦੇ, ਜਿਨ੍ਹਾਂ ਵੱਲੋਂ ਘਰ ਦੇ ਬਾਹਰ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਯਾਨੀ ਕਿ ਨਗਰ ਨਿਗਮ ਦੇ ਵੱਲੋਂ ਸੀਵਰੇਜ ਉੱਪਰ ਢੱਕਣ ਲਗਾਇਆ ਗਿਆ ਹੈ, ਉਹ ਲੋਹੇ ਦਾ ਢੱਕਣ ਬਦਲ ਕੇ ਉੱਥੇ ਸੀਮੈਂਟ ਦਾ ਢੱਕਣ ਲਗਾ ਦਿੱਤਾ ਜਾਂਦਾ ਹੈ। ਜਦ ਲੋਕ ਪੁੱਛਦੇ ਨੇ ਕਿ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ, ਤੇ ਇਹਨਾਂ ਦਾ ਕਹਿਣਾ ਹੈ ਕਿ ਉੱਪਰੋਂ ਆਦੇਸ਼ ਆਏ ਨੇ, ਜਿਸ ਕਾਰਨ ਕਿ ਸ਼ਹਿਰ ਦੇ ਵਿੱਚ ਸੀਵਰੇਜ ਦੇ ਢੱਕਣ ਬਦਲੇ ਜਾ ਰਹੇ ਨੇ। ਹਾਲਾਂਕਿ ਕਈ ਥਾਈਂ ਤਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਢੱਕਣ ਬਦਲਣ ਨਹੀਂ ਦਿੱਤੇ ਜਾਂਦੇ ਤੇ ਇਹ ਖੂਬ ਬਹਿਸਬਾਜ਼ੀ ਕਰਦੇ ਹੋਏ ਉੱਥੇ ਨਜ਼ਰ ਆਏ ਨੇ। ਦਰਅਸਲ ਇੱਕ ਪਾਸੇ ਚੋਰੀ ਤੇ ਦੂਜੇ ਪਾਸੇ ਸੀਨਾਜ਼ੋਰੀ। ਤਾਂ ਇਸ ਦਾ ਕਾਰਨ ਕੀ ਹੈ, ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਜਿਹੜਾ ਲੋਹੇ ਦਾ ਢੱਕਣ ਹੈ ਉਹ ਦਸ ਹਜ਼ਾਰ ਦੇ ਕਰੀਬ ਆਉਂਦਾ ਹੈ, ਜਦਕਿ ਸੀਮੈਂਟ ਦਾ ਢੱਕਣ ਪੰਦਰਾਂ ਸੌ ਦੇ ਕਰੀਬ ਹੁੰਦਾ ਹੈ, ਜਿਸ ਦੇ ਚੱਲਦਿਆਂ ਕਿ ਇਹਨਾਂ ਚੋਰਾਂ ਦੇ ਵੱਲੋਂ ਹੁਣ ਇਸ ਤਰੀਕੇ ਦੇ ਨਾਲ ਠੱਗੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਲੁਧਿਆਣਾ ਦੇ ਬੀਆਰਐਸ ਨਗਰ ਦੇ ਵਿੱਚ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਕਈ ਥਾਈਂ ਤਾਂ ਲੋਕਾਂ ਦੇ ਵੱਲੋਂ ਢੱਕਣ ਬਦਲਣ ਨਹੀਂ ਦਿੱਤੇ ਗਏ, ਪਰ ਜਿੱਥੇ ਇਹਨਾਂ ਚੋਰਾਂ ਦੀ ਗੱਲ ਬਣ ਜਾਂਦੀ ਹੈ ਉੱਥੋਂ ਇਹ ਢੱਕਣ ਚੁੱਕ ਕੇ ਲੈ ਜਾਂਦੇ ਨੇ ਤੇ ਉਹਦੀ ਜਗ੍ਹਾ ਸੀਮੈਂਟ ਦਾ ਢੱਕਣ ਰੱਖ ਦਿੰਦੇ ਨੇ। ਹਾਲਾਂਕਿ ਜਦ ਵੀਡੀਓ ਸਾਹਮਣੇ ਆਈ ਹੈ ਤਾਂ ਲੁਧਿਆਣਾ ਦੇ ਬੀਆਰਐਸ ਨਗਰ ਦੇ ਕੌਂਸਲਰ ਤੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਪੁਲਿਸ ਨੇ ਦਰਜ ਕਰ ਲਈ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਤਾਂ ਵੇਖ ਲਓ, ਚੋਰੀ ਦਾ ਨਵਾਂ ਤਰੀਕਾ, ਹੁਣ ਸੀਵਰੇਜ ਦੇ ਢੱਕਣ ਤੱਕ ਇਹਨਾਂ ਚੋਰਾਂ ਦੇ ਵੱਲੋਂ ਨਹੀਂ ਛੱਡੇ ਜਾ ਰਹੇ। ਤੇ ਇਮਾਨਦਾਰੀ ਵੀ ਵੇਖ ਲਓ, ਇੱਕ ਪਾਸੇ ਚੋਰੀ ਕਰਦੇ ਨੇ ਤਾਂ ਦੂਜੇ ਪਾਸੇ ਉਹਦੀ ਜਗ੍ਹਾ ਸੀਮੈਂਟ ਦਾ ਢੱਕਣ ਲਗਾ ਰਹੇ ਨੇ। ਹਾਲਾਂਕਿ ਇਹ ਵੀਡੀਓ ਵਾਇਰਲ ਹੋਈ ਹੈ ਤੇ ਇਸ ਵੀਡੀਓ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।